ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਦੁਰਗਾ ਦੀ ਦਾਸੀ ਤੇ ਉਸਦੇ ਆਦਮੀ ਇੱਧਰ ਉੱਧਰ ਤਹਿਖਾਨੇ ਵਿੱਚ ਉਹਨਾਂ ਨੂੰ ਲੱਭਣ ਲੱਗੇ। ਕੁਝ ਟੁੱਟ ਭੱਜ ਦੇ ਨਿਸ਼ਾਨ ਵੀ ਉਹਨਾਂ ਨੂੰ ਦਿਖਾਈ ਦਿੱਤੇ, ਪਰ ਕਿਸੇ ਦੇ ਉੱਥੋਂ ਲੰਘਣ ਦਾ ਲਾਂਘਾ ਦਿਖਾਈ ਨਾ ਦਿੱਤਾ। ਉਹ ਵਾਪਸ ਮੁੜ ਆਏ। ਦੁਰਗਾ ਨੂੰ ਪਾਸੇ ਬੁਲਾ ਕੇ ਦੱਸਿਆ ਤਾਂ ਉਹ ਵੀ ਸ਼ਸ਼ੋ ਪੰਜ ਚ ਪੈ ਗਈ ਕਿ ਇਹ ਕੀ ਕਹਾਣੀ ਬਣ ਗਈ। ਇੱਕਦਮ ਉਸ ਦਾ ਪਾਰਾ ਚੜ੍ਹ ਗਿਆ, ਪਰ ਉਦੇ ਸਿੰਘ ਨੂੰ ਦੇਖ ਉਸ ਨੂੰ ਆਪਣੇ ਆਪ ਤੇ ਕੰਟਰੋਲ ਕਰਨਾ ਪਿਆ। ਉਸਨੇ ਦਾਸੀ ਨੂੰ ਕਿਹਾ ਕਿ ਉਹ ਚੰਗੀ ਤਰ੍ਹਾਂ ਪੜਤਾਲ ਕਰੇ, ਕਿਉਂਕਿ ਚਾਬੀ ਉਸ ਕੋਲ ਸੀ ਤੇ ਇਸ ਦੀ ਜ਼ਿੰਮੇਵਾਰ ਵੀ ਉਹ ਹੁਣ ਖੁਦ ਹੈ। ਆਪਣੇ ਸਿਰ ਪੈਂਦਾ ਇਲਜ਼ਾਮ ਦੇਖ ਉਸ ਦੀ ਦਾਸੀ ਡਰ ਨਾਲ ਕੰਬਣ ਲੱਗੀ। ਦੁਰਗਾ ਆਪਣਾ ਚਿਹਰਾ ਸੈੱਟ ਕਰਕੇ ਉਦੇ ਸਿੰਘ ਕੋਲ ਆਈ ਤੇ ਉਸ ਨੂੰ ਕਿਹਾ ਕਿ ਬੱਚੇ ਜਰਾ ਸੌ ਰਹੇ ਨੇ, ਉਹ ਥੋੜਾ ਇੰਤਜ਼ਾਰ ਕਰਨ। ਉਦੇ ਸਿੰਘ ਵੀ ਉਸਦੇ ਹਾਵ ਭਾਵ ਸਮਝ ਗਿਆ ਸੀ ਕਿ ਕੋਈ ਤਾਂ ਗੜਬੜ ਹੈ, ਪਰ ਉਹ ਠੀਕ ਹੈ ਕਹਿ ਕੇ ਬੈਠਾ ਰਿਹਾ। ਦੁਰਗਾ ਨੇ ਉਸ ਲਈ ਖਾਣਾ ਬਣਾਉਣ ਲੱਗ ਪਈ। ਖਾਣਾ ਖਾਣ ਤੋਂ ਬਾਅਦ ਉਦੇ ਸਿੰਘ ਇੱਕ ਕਮਰੇ ਵਿੱਚ ਆਰਾਮ ਕਰਨ ਲਈ ਬੈੱਡ ਤੇ ਜਾ ਲੇਟ ਗਿਆ। ਦੁਰਗਾ ਨੇ ਗੁੱਸੇ ਨਾਲ ਪੜਤਾਲ ਕਰ ਰਹੀ ਆਪਣੀ ਦਾਸੀ ਦੀ ਬਾਂਹ ਫੜੀ ਤੇ ਉਸ ਨੂੰ ਤਹਿਖਾਨੇ ਵਿੱਚ ਹੀ ਲੈ ਗਈ। ਕਾਫੀ ਸਮਾਂ ਉਸ ਨਾਲ ਬਹਿਸ ਕਰਨ ਤੋਂ ਬਾਅਦ ਉਸ ਨੂੰ ਚਾਕੂ ਨਾਲ ਮਾਰ ਸੁੱਟਿਆ। ਕੋਲ ਖੜੇ ਆਦਮੀ ਨੂੰ ਕਿਹਾ ਕਿ ਇਸ ਦੀ ਲਾਸ਼ ਟਿਕਾਣੇ ਲਗਾ ਦਿਓ। ਹੇਮਾ ਵੀ ਬਾਹਰ ਖੜੇ ਹੋ ਕੇ ਇਹ ਸਭ ਦੇਖ ਰਹੀ ਸੀ। ਉਹਨਾਂ ਦੀ ਬਹਿਸ ਤੋਂ ਉਸ ਨੂੰ ਵੀ ਸਮਝ ਲੱਗ ਚੁੱਕੀ ਸੀ ਕਿ ਸਾਰੇ ਇੱਥੋਂ ਨਿਕਲ ਚੁੱਕੇ ਹਨ। ਖੂਨ ਹੁੰਦਾ ਉਸਨੇ ਵੀ ਆਪਣੀ ਅੱਖੀਂ ਦੇਖਿਆ। ਆਵਾਜ਼ ਨਿਕਲਣ ਦੇ ਡਰੋਂ ਉਸਨੇ ਆਪਣਾ ਮੂੰਹ ਦੋਵੇਂ ਹੱਥਾਂ ਨਾਲ ਘੁੱਟ ਲਿਆ। ਦੁਰਗਾ ਆਪਣੇ ਖੂਨੀ ਹੱਥ ਸਾਫ਼ ਕਰਦੀ ਬਾਹਰ ਆ ਰਹੀ ਸੀ। ਉਸ ਨੂੰ ਦੇਖ ਹੇਮਾ ਇੱਕ ਪਾਸੇ ਲੁਕ ਗਈ। ਉਹ ਵੀ ਹੈਰਾਨ ਸੀ ਕਿ ਸਾਰੇ ਕਿੱਧਰ ਚਲੇ ਗਏ, ਉਹ ਵੀ ਦੁਰਗਾ ਦੀ ਕੈਦ ਚੋਂ। ਉਸ ਨੂੰ ਹੁਣ ਹਵੇਲੀ ਵਿੱਚ ਖਤਰਾ ਨਜ਼ਰ ਆਉਣ ਲੱਗਿਆ। ਦੁਰਗਾ ਨੇ ਹਵੇਲੀ ਦੇ ਅੰਦਰ ਬਾਹਰ ਸਾਰੇ ਕਿਤੇ ਛਾਣਬੀਣ ਕਰਵਾ ਲਈ, ਪਰ ਉਹਨਾਂ ਨੂੰ ਕਿਸੇ ਦਾ ਨਿਸ਼ਾਨ ਤੱਕ ਨਾ ਮਿਲਿਆ ਕਿ ਉਹ ਬਾਹਰ ਵੀ ਕਿੱਦਾਂ ਗਏ ਹੋਣਗੇ। ਇਸ ਲਈ ਉਸਨੇ ਹਵੇਲੀ ਵਿਚਲੇ ਸਾਰੇ ਲੋਕਾਂ ਦੀ ਬਾਹਰ ਬੁਲਾ ਪਛਾਣ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਵਿੱਚੋਂ ਵੀ ਉਸਨੂੰ ਕੋਈ ਬਾਹਰਲਾ ਨਾ ਮਿਲਿਆ। ਉਦੇ ਸਿੰਘ ਦੇ ਆਦਮੀ ਇੱਕ ਪਾਸੇ ਕਰ ਦਿੱਤੇ, ਉਹਨਾਂ ਨੂੰ ਕੁਝ ਗਵਾਚਿਆ ਕਹਿ ਕੇ ਟਾਲ ਦਿੱਤਾ। ਹੇਮਾ ਉਹਨਾਂ ਦੇ ਹੱਥ ਨਾ ਲੱਗੀ, ਕਿਉਂਕਿ ਹੇਮਾ ਨੂੰ ਵੀ ਜਦ ਬਾਕੀ ਔਰਤਾਂ ਨਾਲ ਬਾਹਰ ਆਉਣਾ ਪਿਆ ਤਾਂ ਉਦੇ ਸਿੰਘ ਨੇ ਹੁਸ਼ਿਆਰੀ ਨਾਲ ਉਸ ਨੂੰ ਆਪਣੇ ਕਮਰੇ ਅੰਦਰ ਲਿਆ ਲਿਆ ਸੀ। ਪੁੱਛਣ ਤੇ ਹੇਮਾ ਤੋਂ ਹੀ ਉਸ ਨੂੰ ਪਤਾ ਚੱਲਿਆ ਕਿ ਬਾਹਰ ਕੀ ਗੱਲ ਬਣ ਗਈ ਚੁੱਕੀ ਹੈ। ਉਹ ਦੋਵੇਂ ਵੀ ਦੁਰਗਾ ਵਾਂਗ ਹੈਰਾਨ ਸਨ ਤੇ ਉੱਥੇ ਬੈਠੇ ਹੀ ਉਹਨਾਂ ਬਾਰੇ ਸੋਚਣ ਲੱਗੇ ਕਿ ਇੰਨੇ ਜਾਣੇ ਗਾਇਬ ਕਿਵੇਂ ਹੋ ਗਏ। ਉਦੇ ਸਿੰਘ ਨੇ ਹੇਮਾ ਨੂੰ ਕਿਹਾ ਕਿ ਉਹਨਾਂ ਨੂੰ ਵੀ ਹੁਣ ਜਾਣਾ ਚਾਹੀਦਾ, ਤਾਂ ਹੇਮਾ ਨੇ ਕਿਹਾ ਕਿ ਉਹ ਇਕੱਲਾ ਚਲਾ ਜਾਵੇ, ਕਿਉਂਕਿ ਉਸ ਦਾ ਬਾਹਰ ਨਿਕਲਣਾ ਹੁਣ ਖਤਰੇ ਤੋਂ ਘੱਟ ਨਹੀਂ, ਦੁਰਗਾ ਨੂੰ ਉਸ ਬਾਰੇ ਪਤਾ ਲੱਗ ਜਾਵੇਗਾ। ਪਰ ਉਦੇ ਸਿੰਘ ਨੇ ਕਿਹਾ ਕਿ ਉਹ ਉਸ ਨੂੰ ਇਕੱਲੀ ਨੂੰ ਇੱਥੇ ਨਹੀਂ ਛੱਡ ਕੇ ਜਾਵੇਗਾ, ਵੈਸੇ ਵੀ ਸਾਰੇ ਹੁਣ ਇੱਥੋਂ ਜਾ ਚੁੱਕੇ ਹਨ, ਉਹ ਬਾਹਰ ਜਾ ਉਹਨਾਂ ਨੂੰ ਲੱਭ ਲੈਣਗੇ। ਹੇਮਾ ਨੇ ਕਿਹਾ ਕਿ ਉਹ ਤਾਂ ਦੁਰਗਾ ਨੂੰ ਵੀ ਨਹੀਂ ਮਿਲ ਰਹੇ, ਬਾਹਰ ਨਿਕਲਣ ਦਾ ਤਾਂ ਉਹਨਾਂ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਮਿਲਿਆ। ਇਸ ਦਾ ਮਤਲਬ ਤਾਂ ਇਹ ਹੋਇਆ ਕਿ ਉਹ ਇੱਥੇ ਹੀ ਹੈ, ਹਵੇਲੀ ਦੇ ਆਸੇ-ਪਾਸੇ ਹੋਣਗੇ, ਉਹ ਉਹਨਾਂ ਨੂੰ ਲੱਭ ਲਵੇਗੀ। ਇੰਨਾ ਕਹਿ ਕੇ ਉਹ ਕਮਰੇ 'ਚੋਂ ਬਾਹਰ ਨਿਕਲ ਆਈ ਤੇ ਬਾਕੀ ਔਰਤਾਂ ਵਿੱਚ ਰਲ ਗਈ। ਉਦੇ ਸਿੰਘ ਨੂੰ ਵੀ ਠੀਕ ਲੱਗਿਆ। ਉਹ ਉੱਥੋਂ ਦੁਰਗਾ ਨੂੰ ਜ਼ਰੂਰੀ ਕੰਮ ਕਹਿ ਕੇ ਚਲਾ ਗਿਆ। ਉਸਦੇ ਜਾਣ ਤੋਂ ਬਾਅਦ ਦੁਰਗਾ ਆਪਣੇ ਆਦਮੀਆਂ ਤੇ ਭੜਕ ਰਹੀ ਸੀ। ਜੇਕਰ ਉਹਨਾਂ ਨੂੰ ਬਾਹਰ ਕੱਢਿਆ ਹੋਵੇਗਾ ਤਾਂ ਪੈੜਾਂ ਤਾਂ ਹੋਣੀਆਂ ਚਾਹੀਦੀਆਂ, ਨਹੀਂ ਤਾਂ ਪਤਾਲ ਥੋੜ੍ਹੀ ਨਿਕਲ ਗਿਆ ਉਹਨਾਂ ਨੂੰ।
ਪਤਾਲ ਤੋਂ ਯਾਦ ਆਇਆ ਉਹਨੂੰ ਵੀ ਕਿਉਂ ਨਾ ਜਾਦੂ ਨਗਰੀ ਵੱਲ ਵੀ ਨਿਗਾਹ ਮਾਰ ਲਈ ਜਾਵੇ। ਉਹ ਕਾਹਲ ਨਾਲ ਹੇਠਲੀਆਂ ਪੌੜੀਆਂ ਉੱਤਰ ਜਾਦੂ ਨਗਰੀ ਦਾ ਗੇਟ ਆਪਣੇ ਹੱਥ ਨਾਲ ਸਕੈਨ ਕਰਕੇ ਅੰਦਰ ਚਲੀ ਗਈ। ਅੰਦਰ ਕਾਫੀ ਘੁੱਪ ਹਨੇਰਾ ਹੋਇਆ ਪਿਆ ਸੀ। ਉਸਨੇ ਚਾਕੂ ਆਪਣੇ ਹੱਥ 'ਚ ਕੀਤਾ ਤੇ ਹੌਲੀ-ਹੌਲੀ ਲਾਈਟ ਜਗਾਉਣ ਲਈ ਅੱਗੇ ਵਧੀ। ਲਾਈਟ ਜਗਾ ਦੁਰਗਾ ਨੇ ਦੇਖਿਆ ਕਿ ਉਹ ਉਮਾ ਆਰਾਮ ਨਾਲ ਲੇਟੀ ਹੋਈ ਸੀ। ਰੋਸ਼ਨੀ ਹੁੰਦੀ ਦੇਖ ਉਮਾ ਵੀ ਉੱਠ ਬੈਠੀ। ਆਪਣੀਆਂ ਅੱਖਾਂ ਮਲਦੇ ਹੋਏ ਉਸਨੇ ਦੁਰਗਾ ਵੱਲ ਦੇਖਿਆ। ਦੁਰਗਾ ਉਸ ਨੂੰ ਇਸ ਤਰ੍ਹਾਂ ਪਈ ਦੇਖ ਬੋਲਣ ਲੱਗੀ ਕਿ ਉਹ ਆਰਾਮ ਨਾਲ ਇੱਥੇ ਲੇਟੀ ਹੈ, ਬਾਹਰ ਉਸ ਦਾ ਦਿਮਾਗ ਖਰਾਬ ਹੋ ਰਿਹਾ ਹੈ। ਤਾਂ ਉਮਾ ਨੇ ਉਸ ਨੂੰ ਦੱਸਿਆ ਕਿ ਉਹ ਸਾਰਾ ਦਿਨ ਹੇਮਾ ਨੂੰ ਲੱਭਣ ਦੇ ਚੱਕਰ 'ਚ ਥੱਕ ਚੁੱਕੀ ਸੀ, ਜਿਸ ਕਾਰਨ ਆਰਾਮ ਕਰਨ ਲਈ ਇੱਥੇ ਚਲੀ ਆਈ ਤਾਂ ਕਿ ਉਸ ਨੂੰ ਕੋਈ ਤੰਗ ਪਰੇਸ਼ਾਨ ਨਾ ਕਰੇ। ਫਿਰ ਉਸਨੇ ਦੁਰਗਾ ਨੂੰ ਕਿਹਾ ਕਿ ਬਾਤ ਦਿਮਾਗ ਤੋਂ ਠੀਕ ਸੇ ਥਾਰਾ, ਐਸੇ ਚਾਕੂ ਲੇਕਰ ਕਾਹੇ ਘੂਮ ਰਹੀ ਹੋ? ਦੁਰਗਾ ਨੇ ਆਪਣਾ ਮੂੰਹ ਬਣਾਉਂਦੇ ਹੋਏ ਕਿਹਾ, ਅੰਮਾ ਕੁਛ ਆਪ ਹੀ ਕੁਛ ਕਰੋ, ਮੈਂ ਥੱਕ ਚੁੱਕੀ ਹੂੰ ਇਨ ਲੋਗੋਂ ਕੇ ਪੀਛੇ। ਉਮਾ, ਹੁਆ ਕਿਆ ਹੈ? ਦੁਰਗਾ ਨੇ ਸਾਰੀ ਗੱਲ ਉਮਾ ਨੂੰ ਦੱਸੀ। ਉਮਾ ਨੇ ਕੁਝ ਸੋਚ ਕੇ ਉਸ ਨੂੰ ਪੁੱਛਿਆ ਕਿ ਉਸਨੇ ਇਹ ਧਿਆਨ ਰੱਖਿਆ ਸੀ ਕਿ ਉਹ ਕਦੋਂ ਤੱਕ ਦੇ ਗਾਇਬ ਹਨ ਜਾਂ ਫਿਰ ਉਦੇ ਸਿੰਘ ਦੇ ਆਉਣ ਤੋਂ ਬਾਅਦ ਗਾਇਬ ਹੋਏ ਹਨ। ਦੁਰਗਾ ਨੇ ਕਿਹਾ ਕਿ ਉਸ ਨੂੰ ਤਾਂ ਇੰਨਾ ਪਤਾ ਕਿ ਰਾਤ ਉਹ ਸਾਰੇ ਅੰਦਰ ਕੈਦ ਸਨ, ਸਵੇਰੇ ਤਾਂ ਉਸ ਨੂੰ ਨਹੀਂ ਪਤਾ ਉਹ ਸਨ ਕਿ ਨਾ। ਉਸਨੇ ਵੀ ਤਾਂ ਉਦੋਂ ਹੀ ਉਹਨਾਂ ਦੀ ਖਬਰ ਲਈ ਜਦ ਉਦੇ ਸਿੰਘ ਨੇ ਬੱਚਿਆਂ ਨੂੰ ਮਿਲਣ ਦੀ ਗੱਲ ਛੇੜੀ ਸੀ। ਫਿਰ ਉਮਾ ਨੇ ਪੁੱਛਿਆ ਕਿ ਸਵੇਰੇ ਖਾਣਾ ਦੇਣ ਕੌਣ ਗਿਆ ਸੀ, ਉਸ ਤੋਂ ਪਤਾ ਕਰ। ਤਾਂ ਦੁਰਗਾ ਨੇ ਦੱਸਿਆ ਕਿ ਇਹ ਜ਼ਿੰਮੇਵਾਰੀ ਤਾਂ ਉਸਦੀ ਦਾਸੀ ਦੀ ਸੀ। ਉਸਨੇ ਇੱਕ ਚਾਬੀ ਸਾਨੂੰ ਦਿੱਤੀ ਸੀ, ਇੱਕ ਆਪਣੇ ਕੋਲੇ ਰੱਖੀ ਸੀ। ਉਸਨੇ ਇੱਕ ਚਾਬੀ ਉਸ ਨੂੰ ਦਿੱਤੀ ਸੀ ਤੇ ਇੱਕ ਆਪਣੇ ਕੋਲੇ ਰੱਖੀ ਸੀ, ਉਹੀ ਖਾਣਾ ਦੇਣ ਜਾਂਦੀ ਸੀ। ਇਸ ਤੇ ਦੁਰਗਾ ਨੇ ਕਿਹਾ ਕਿ ਆਪਣੀ ਦਾਸੀ ਨੂੰ ਬੁਲਾ ਲਵੇ, ਉਸ ਤੋਂ ਹੀ ਪਤਾ ਲੱਗੇਗਾ ਕਿ ਉਹ ਸੁਬਾਹ ਤਹਿਖਾਨੇ ਵਿੱਚ ਸਨ ਜਾਂ ਨਹੀਂ। ਦੁਰਗਾ ਤੁਰੰਤ ਉਸ ਨੂੰ ਬੁਲਾਉਣ ਲਈ ਮੁੜੀ ਤਾਂ ਉਸ ਨੂੰ ਕੁਝ ਯਾਦ ਆਇਆ ਕਿ ਜਿਸ ਕਰਕੇ ਉਹ ਚੁੱਪ ਕਰਕੇ ਖੜ ਗਈ। ਉਮਾ ਨੇ ਉਸ ਨੂੰ ਇਸ ਤਰ੍ਹਾਂ ਖੜੇ ਦੇਖ ਕੇ ਪੁੱਛਿਆ, ਕੀ ਹੋਇਆ, ਉਹ ਜਾਂਦੀ ਜਾਂਦੀ ਰੁਕ ਕਿਉਂ ਗਈ? ਦੁਰਗਾ ਨੇ ਉਸ ਵੱਲ ਮੂੰਹ ਕਰਕੇ ਕਿਹਾ ਕਿ ਦਾਸੀ ਨੂੰ ਤਾਂ ਉਸਨੇ ਮਾਰ ਦਿੱਤਾ ਹੈ। ਇਹ ਸੁਣ ਕੇ ਉਮਾ ਨੇ ਆਪਣੇ ਸਿਰ ਤੇ ਹੱਥ ਮਾਰਿਆ ਤੇ ਦੁਰਗਾ ਨੂੰ ਡਾਂਟਦੇ ਕਿਹਾ ਕਿ ਇੰਨਾ ਖਿਲਾਰਾ ਪਾ ਕੇ ਉਹ ਹੁਣ ਉਸ ਕੋਲ ਚਲੀ ਆਈ। ਦੁਰਗਾ ਨੇ ਉਸ ਨੂੰ ਕਿਹਾ ਕਿ ਉਹ ਆਪਣ ਹੁਣ ਆਪਣੇ ਜਾਦੂ ਨਾਲ ਪਤਾ ਲਗਾਵੇ। ਦੁਰਗਾ ਉੱਠ ਕੇ ਆਪਣੇ ਜਾਦੂ ਦੀ ਤਿਆਰੀ ਕਰਨ ਲੱਗੀ। ਉਸਨੇ ਜਾਦੂਈ ਗੋਲਾ ਆਪਣੇ ਹੱਥ 'ਚ ਲੈ ਕੇ ਕੁਝ ਮੰਤਰ ਉਚਾਰੇ। ਦੁਰਗਾ ਵੀ ਉਸ ਕੋਲ ਬੈਠ ਗਈ। ਉਹ ਇੰਤਜ਼ਾਰ ਕਰਨ ਲੱਗੀ ਉਸ ਨੂੰ ਵੀ ਕੁਝ ਪਤਾ ਚੱਲੇ। ਕੁਝ ਸਮਾਂ ਇਸੇ ਤਰ੍ਹਾਂ ਕਰਨ ਤੋਂ ਬਾਅਦ ਉਮਾ ਨੇ ਦੇਖਿਆ ਕਿ ਇੱਕ ਲੜਕੀ ਦਾ ਚਿਹਰਾ ਉਸ ਗੋਲੇ ਵਿੱਚ ਦਿਖਾਈ ਦਿੱਤਾ। ਉਸਨੇ ਦੁਰਗਾ ਨੂੰ ਪੁੱਛਿਆ, ਕੌਣ ਹੈ? ਤਾਂ ਇਹ ਉਸ ਨੂੰ ਜਾਣਦੀ ਹੈ? ਦੁਰਗਾ ਵੀ ਗੋਲੇ ਵਿੱਚ ਧਿਆਨ ਨਾਲ ਦੇਖਣ ਲੱਗੀ। ਉਸਨੇ ਇੱਕਦਮ ਉਮਾ ਨੂੰ ਕਿਹਾ, ਇਹ ਲੜਕੀ ਡੋਰਾ ਹੈ, ਪਹਿਲਾਂ ਵੀ ਇਹ ਇਸ ਦੇ ਮਾਮਲੇ 'ਚ ਟੰਗ ਅੜਾ ਚੁੱਕੀ ਹੈ। ਉਮਾ ਨੇ ਉਸ ਨੂੰ ਪੁੱਛਿਆ, ਪਰ ਇਹ ਹੈ ਕੌਣ, ਹਵੇਲੀ ਨਾਲ ਇਸ ਦਾ ਕੀ ਵਾਸਤਾ? ਦੁਰਗਾ ਨੇ ਉਸ ਨੂੰ ਦੱਸਿਆ ਕਿ ਇਹ ਤਾਂ ਉਸ ਨੂੰ ਵੀ ਨਹੀਂ ਪਤਾ ਕੌਣ ਹੈ, ਪਰ ਵਾਰ-ਵਾਰ ਉਸ ਦੇ ਮਾਮਲਿਆਂ 'ਚ ਕਿਵੇਂ ਆ ਜਾਂਦੀ ਹੈ, ਪਰ ਹੁਣ ਇਸ ਨੂੰ ਛੱਡੇਗੀ ਨਹੀਂ, ਹੁਣ ਤਾਂ ਇਸ ਲੜਕੀ ਦੀ ਭਾਲ ਹੀ ਕਰੇਗੀ, ਬਾਕੀ ਕੰਮ ਬਾਅਦ 'ਚ। ਉਹ ਉੱਥੋਂ ਜਾਣ ਲੱਗੀ। ਉਮਾ ਨੇ ਭੱਜ ਕੇ ਉਸ ਦੀ ਬਾਂਹ ਫੜੀ ਤੇ ਕਿਹਾ, ਬੇਵਕੂਫ ਨਾ ਬਣ, ਪਹਿਲਾਂ ਤੂੰ ਜਲਦਬਾਜ਼ੀ 'ਚ ਦਾਸੀ ਨੂੰ ਮਾਰ ਚੁੱਕੀ ਹੈ। ਤਾਂ ਦੁਰਗਾ ਨੇ ਬੈਠਦੇ ਹੋਏ ਕਿਹਾ ਕਿ ਫਿਰ ਹੁਣ ਕਿਵੇਂ ਪਤਾ ਕੀਤਾ ਜਾਵੇ?
ਉਸ ਦੇ ਸਮਝ ਕੁਝ ਵੀ ਨਹੀਂ ਆ ਰਿਹਾ। ਉਮਾ ਨੇ ਕਿਹਾ ਕਿ ਤੂੰ ਰੁਕ, ਉਹ ਕੁਝ ਹੋਰ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਮਾ ਫਿਰ ਤੋਂ ਆਪਣੇ ਜਾਦੂ ਗੋਲੇ ਕੋਲੇ ਬੈਠ ਗਈ ਤਾਂ ਕਿ ਕੁਝ ਹੋਰ ਪਤਾ ਲੱਗ ਸਕੇ। ਉਹ ਕੁਝ ਸਮਾਂ ਉਸ ਨਾਲ ਮਿਹਨਤ ਕਰਦੀ ਰਹੀ, ਪਰ ਉਸ ਦਾ ਜਾਦੂ ਗੋਲਾ ਅਚਾਨਕ ਘੁੰਮਦਾ ਹੋਇਆ ਫਟ ਗਿਆ, ਜਿਸ ਨੂੰ ਦੇਖ ਦੁਰਗਾ ਉੱਠ ਖੜੀ ਹੋਈ ਤੇ ਟੁਕੜੇ-ਟੁਕੜੇ ਹੋਏ ਗੋਲੇ ਨੂੰ ਵੇਖਣ ਲੱਗੀ। ਉਮਾ ਨੇ ਉਸ ਨੂੰ ਇਸ ਤਰ੍ਹਾਂ ਦੇਖ ਕੇ ਕਿਹਾ ਕਿ ਲੱਗਦਾ ਉਹਨਾਂ ਨੇ ਕਾਫੀ ਸਮੇਂ ਤੋਂ ਇਸ ਦੀ ਸਾਂਭ ਸੰਭਾਲ ਨਹੀਂ ਕੀਤੀ, ਜਿਸ ਕਾਰਨ ਟੁੱਟ ਗਿਆ ਹੋਵੇਗਾ। ਪਰ ਦੁਰਗਾ ਕੁਝ ਸਬਰ ਕਿੱਥੋਂ, ਉਹ ਖਿਝ ਕੇ ਉੱਥੋਂ ਬੜਬੜ ਕਰਦੀ ਹੋਈ ਬਾਹਰ ਆ ਗਈ। ਉਧਰ ਹੇਮਾ ਹਵੇਲੀ ਵਿੱਚ ਉਹਨਾਂ ਦੀ ਭਾਲ ਕਰਦੀ ਭਟਕ ਰਹੀ ਸੀ। ਕੋਈ ਆਉਂਦਾ ਦਿਖਾਈ ਦਿੰਦਾ ਤਾਂ ਇੱਧਰ-ਉੱਧਰ ਕੰਮ ਕਰਨ ਲੱਗ ਜਾਂਦੀ। ਉਸਨੇ ਦੇਖਿਆ ਕਿ ਦੁਰਗਾ ਉਸ ਵੱਲ ਆ ਰਹੀ ਹੈ। ਉਹ ਵੀ ਆਪਣਾ ਸਿਰ ਝੁਕਾ ਕੇ ਖੜੀ ਰਹੀ। ਦੁਰਗਾ ਨੇ ਉਸਦੇ ਕੋਲੇ ਆ ਕੇ ਕੰਮ ਵਾਲੀ ਸਮਝ ਕੇ ਉਸ ਨੂੰ ਆਪਣੇ ਕਮਰੇ ਵਿੱਚ ਪਾਣੀ ਲਿਆਉਣ ਲਈ ਕਿਹਾ ਤੇ ਆਪ ਚਲੀ ਗਈ। ਹੇਮਾ ਨੇ ਉਸ ਨੂੰ ਆਪਣੇ ਕਮਰੇ ਅੰਦਰ ਜਾਂਦੇ ਦੇਖਿਆ ਤੇ ਚੁੱਪਚਾਪ ਕੋਲ ਪਏ ਟੇਬਲ ਤੇ ਪਾਣੀ ਦਾ ਜੱਗ ਉਠਾ ਗਲਾਸ 'ਚ ਪਾ ਕੇ ਉਸ ਵੱਲ ਚਲੀ ਗਈ। ਉਸਨੇ ਦਰਵਾਜ਼ਾ ਖੜਖੜਾਇਆ ਤਾਂ ਦੁਰਗਾ ਨੇ ਅੰਦਰ ਆਉਣ ਲਈ ਕਿਹਾ। ਉਹ ਅੰਦਰ ਚਲੀ ਆਈ। ਦੇਖਿਆ ਕਿ ਦੁਰਗਾ ਸਿਰ ਦਰਦ ਦੀ ਗੋਲੀ ਲੈ ਰਹੀ ਹੈ। ਉਸਨੇ ਬੇਧਿਆਨੇ ਜਿਹੇ ਪਾਣੀ ਦਾ ਗਲਾਸ ਫੜਿਆ ਤੇ ਪੀ ਗਈ। ਹੇਮਾ ਗਲਾਸ ਫੜ ਵਾਪਸ ਆ ਗਈ ਬਾਹਰ ਨੂੰ। ਉਸਨੇ ਆਪਣੇ ਇੱਕ ਆਦਮੀ ਨੂੰ ਅੰਦਰ ਬੁਲਾ ਕੇ ਜਲਦਬਾਜ਼ੀ ਵਿੱਚ ਇੱਕ ਹੋਰ ਗਲਤ ਫੈਸਲਾ ਲਿਆ ਤੇ ਉਸ ਨੂੰ ਬਾਹਰ ਭੇਜ ਦਿੱਤਾ। ਆਪਣੀ ਕੁਰਸੀ ਤੇ ਬੈਠ ਲਾਈਟ ਜਗਾਉਂਦੀ ਬੁਝਾਉਂਦੀ ਕਰਦੀ ਝੂਟੇ ਲੈਣ ਲੱਗੀ। ਖਿੜਕੀ ਚੋਂ ਆਉਂਦੀ ਤੇਜ਼ ਰੋਸ਼ਨੀ ਉਸ ਦੀਆਂ ਅੱਖਾਂ ਤੇ ਪਈ ਤਾਂ ਉਸਨੇ ਇੱਕੋ ਝਟਕੇ ਨਾਲ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਪਰਦਾ ਉਠਾ ਕੇ ਦੇਖਿਆ ਕਿ ਹਵੇਲੀ ਦੇ ਚਾਰੇ ਪਾਸੇ ਅੱਗ ਲੱਗ ਚੁੱਕੀ ਸੀ, ਜਿਸ ਨੂੰ ਦੇਖ ਕੇ ਉਹ ਮੁਸਕਰਾਈ। ਇਹ ਫੈਸਲਾ ਉਸਦਾ ਹੀ ਸੀ ਤਾਂ ਅੱਗ ਲੱਗੀ ਦੇਖ ਲੁਕਿਆ ਹੋਇਆ ਰਾਣਾ ਪ੍ਰਤਾਪ ਦਾ ਪਰਿਵਾਰ ਬਾਹਰ ਨਿਕਲ ਆਵੇ। ਹੇਮਾ ਨੇ ਵੀ ਜਦੋਂ ਹਵੇਲੀ ਅੰਦਰ ਸ਼ੋਰ ਹੁੰਦਾ ਸੁਣਿਆ ਤਾਂ ਉਸਨੇ ਬਾਹਰ ਆ ਕੇ ਪੁੱਛਿਆ। ਪਤਾ ਚੱਲਿਆ ਕਿ ਕੋਈ ਅੰਗਾਰੀ ਹਵੇਲੀ ਦੇ ਬਾਹਰ ਵਿਛਾਏ ਬਰੂਦ ਤੇ ਗਿਰ ਗਈ ਹੈ, ਜਿਸ ਨਾਲ ਇਹ ਘਟਨਾ ਵਾਪਰ ਗਈ। ਉਸਨੇ ਕੁਝ ਆਦਮੀਆਂ ਨੂੰ ਦੁਰਗਾ ਦਾ ਨਾਮ ਲੈ ਕੇ ਅੱਗ ਬੁਝਾਉਣ ਦਾ ਹੁਕਮ ਦੇ ਦਿੱਤਾ ਤਾਂ ਜੋ ਹਵੇਲੀ ਤੱਕ ਨਾ ਪਹੁੰਚ ਸਕੇ। ਆਪ ਦੁਬਾਰਾ ਅੰਦਰ ਚਲੀ ਆਈ। ਤਕਰੀਬਨ ਇੱਕ ਘੰਟਾ ਇੰਤਜ਼ਾਰ ਕਰਨ ਮਗਰੋਂ ਬਨੇਰੇ ਕੋਲੇ ਖੜੀ ਦੁਰਗਾ ਨੇ ਦੇਖਿਆ ਕਿ ਕੋਈ ਵੀ ਬਾਹਰ ਨਹੀਂ ਨਿਕਲਿਆ। ਜੋ ਆਦਮੀ ਇਸ ਕੰਮ ਲਈ ਲਗਾਏ ਸਨ, ਸਾਰਿਆਂ ਨੇ ਉਸ ਨੂੰ ਸਾਰਿਆਂ ਨੇ ਉਸ ਨੂੰ ਉਹਨਾਂ ਦੇ ਨਾ ਮਿਲਣ ਦੀ ਖਬਰ ਹੀ ਦਿੱਤੀ। ਬਰੂਦ ਜ਼ਿਆਦਾ ਹੋਣ ਕਾਰਨ ਅੱਗ ਦੀਆਂ ਲਪਟਾਂ ਹੋਰ ਉੱਚੀਆਂ ਹੋ ਗਈਆਂ, ਜਿਸ ਨੂੰ ਦੇਖ ਕੇ ਉਹ ਵੀ ਹੁਣ ਥੋੜਾ ਘਬਰਾ ਗਈ। ਵਾਪਸ ਆਪਣੇ ਕਮਰੇ 'ਚ ਜਾ ਕੇ ਸਿਰ ਫੜ ਕੇ ਬੈਠ ਗਈ। ਉਹ ਉਮਾ ਦੀ ਗੱਲ ਯਾਦ ਕਰਨ ਲੱਗੀ। ਉਸਨੇ ਕਿਹਾ ਸੀ ਕਿ ਕਿਤੇ ਹਵੇਲੀ ਵੀ ਨਾ ਉਸਦੇ ਹੱਥੋਂ ਚਲੀ ਜਾਵੇ, ਹਵੇਲੀ ਵੇਚ ਦੇਵੇ ਤਾਂ ਕਰੋੜਾਂ ਰੁਪਈਆ ਉਹਨਾਂ ਨੂੰ ਮਿਲ ਜਾਏਗਾ। ਉਹ ਪਾਗਲਾਂ ਦੀ ਤਰ੍ਹਾਂ ਆਪਣੇ ਹੱਥਾਂ ਵੱਲ ਦੇਖਦੀ ਹੋਈ ਬੋਲਣ ਲੱਗੀ, ਨਹੀਂ ਨਹੀਂ, ਉਸਦੇ ਹੱਥ ਖਾਲੀ ਨਹੀਂ ਹੋਣਗੇ, ਉਹ ਕੁਝ ਤਾਂ ਲੈ ਕੇ ਹੀ ਜਾਵੇਗੀ। ਉਹ ਅਲਮਾਰੀ ਵਿੱਚ ਹਵੇਲੀ ਦੇ ਕਾਗਜ਼ ਲੱਭਣ ਲੱਗੀ। ਆਪਣੇ ਬੇਵਕੂਫ ਫੈਸਲੇ ਤੋਂ ਖਿਝਦੀ ਉਹ ਤੁਰੰਤ ਬਾਹਰ ਆ ਕੇ ਅੱਗ ਬੁਝਾਉਣ ਲਈ ਕਹਿਣ ਲੱਗੀ। ਧੂੰਆਂ ਵੀ ਬਹੁਤ ਵੱਧ ਗਿਆ ਸੀ, ਜਿਸ ਕਾਰਨ ਹਵੇਲੀ ਅੰਦਰਲੇ ਪਸ਼ੂ ਪੰਛੀ ਵੀ ਪਰੇਸ਼ਾਨ ਹੋ ਕੇ ਤੜਵਾਉਣ ਲੱਗੇ। ਉਹ ਲੋਹੇ ਦੇ ਜਾਲ ਅੰਦਰ ਬੰਨੇ ਹੋਏ ਸਨ। ਉਹਨਾਂ ਦਾ ਸ਼ੋਰ ਵੀ ਹੁਣ ਵਾਤਾਵਰਨ ਨੂੰ ਭੈਭੀਤ ਕਰ ਰਿਹਾ ਸੀ। ਉਮਾ ਵੀ ਉੱਥੇ ਹੀ ਗੇੜੇ ਕੱਢ ਰਹੀ ਸੀ। ਸੋਚ-ਸੋਚ ਉਸਦਾ ਵੀ ਦਿਮਾਗ ਖਰਾਬ ਹੋ ਰਿਹਾ ਸੀ। ਬਾਹਰ ਕੀ ਹੋ ਰਿਹਾ, ਉਸਨੂੰ ਕੋਈ ਖਬਰ ਨਹੀਂ ਸੀ।
ਉਸਨੇ ਗੁੱਸੇ ਵਿੱਚ ਆਪਣੀ ਮੁੱਕੀ ਨੂੰ ਇੱਕ ਵੱਡੀ ਤਸਵੀਰ ਤੇ ਮਾਰਿਆ। ਦੇਖਿਆ ਕਿ ਉਸਦਾ ਹੱਥ ਤਸਵੀਰ ਨੂੰ ਫਾੜ ਕੇ ਕਿਸੇ ਇਨਸਾਨ ਦੇ ਮੋਢੇ ਤੇ ਜਾ ਟਿਕਿਆ। ਉਸਨੇ ਆਪਣੀ ਮੁੱਕੀ ਖੋਲ੍ਹ ਕੇ ਉਸ ਮੋਢੇ ਨੂੰ ਫੜਿਆ ਤਾਂ ਥੋੜ੍ਹਾ ਘਬਰਾ ਗਈ। ਉਸ ਨੂੰ ਸਾਹ ਔਖਾ ਆਉਣ ਲੱਗਿਆ। ਫਿਰ ਹਿੰਮਤ ਜਿਹੀ ਕਰਕੇ ਆਪਣਾ ਹੱਥ ਪਿੱਛੇ ਖਿੱਚਿਆ। ਆਪਣੇ ਆਪ ਨੂੰ ਸੰਭਾਲ ਕੇ ਉਸਨੇ ਦੁਬਾਰਾ ਇੱਕ ਹੱਥ ਨਾਲ ਹੌਲੀ-ਹੌਲੀ ਫੋਟੋ ਪਾਸੇ ਕਰਦੇ ਕਰਦੇ ਕੁਝ ਪਲ ਲਈ ਉਸਨੇ ਸੋਚਿਆ ਕਿ ਕੌਣ ਖੜ੍ਹਾ ਹੋਵੇਗਾ ਇੱਥੇ। ਫਿਰ ਉਸਨੇ ਅੱਧੀ ਫੋਟੋ ਹਟਾਈ ਤਾਂ ਦੇਖਿਆ ਕਿ ਉੱਥੇ ਭੈਰਵੀ ਖੜ੍ਹੀ ਸੀ, ਜਿਸ ਨੂੰ ਦੇਖ ਕੇ ਬੁਰੀ ਤਰ੍ਹਾਂ ਡਰ ਗਈ ਤੇ ਉਹਦੇ ਰੌਂਗਟੇ ਖੜ੍ਹੇ ਹੋ ਗਏ। ਭੈਰਵੀ ਖੜ੍ਹੀ ਹੀ ਅਜਿਹੇ ਤਰੀਕੇ ਨਾਲ ਸੀ ਕਿ ਜਿਵੇਂ ਕੋਈ ਆਤਮਾ ਖੜ੍ਹੀ ਹੋਵੇ। ਉਸਨੇ ਆਪਣੇ ਵਾਲਾਂ ਨੂੰ ਖਿਲਾਰਿਆ ਤੇ ਅੱਖਾਂ ਕਾਲੀਆਂ ਕਰੀਆਂ ਹੋਈਆਂ ਸਨ। ਸੁੰਨੀ ਜਿਹੀ ਖੜ੍ਹੀ ਸੀ। ਉਮਾ ਨੂੰ ਨਹੀਂ ਪਤਾ ਸੀ ਕਿ ਉਹ ਜਿੰਦਾ ਹੈ ਜਾਂ ਨਹੀਂ। ਉਸ ਨੂੰ ਲੱਗਿਆ ਕਿ ਭੂਤ ਹੀ ਤਹਿਖਾਨੇ ਵਿੱਚ ਬੈਠੀ ਸੀ, ਇਸੇ ਇਸਨੇ ਹੀ ਸਾਰਿਆਂ ਨੂੰ ਛੁਡਾਇਆ ਹੋਵੇਗਾ, ਕਿਉਂਕਿ ਉਸਨੇ ਦੁਰਗਾ ਦੀ ਪੂਰੀ ਗੱਲ ਤਾਂ ਸੁਣੀ ਹੀ ਨਹੀਂ ਸੀ, ਜਿਸ ਕਾਰਨ ਉਸ ਨੂੰ ਡਰ ਨਾਲ ਪਸੀਨੇ ਆਉਣ ਲੱਗੇ। ਉਸਨੇ ਇਹ ਵੀ ਸੋਚਿਆ ਕਿ ਦੁਰਗਾ ਤੇ ਉਸ ਤੋਂ ਬਿਨਾਂ ਕੋਈ ਹੋਰ ਤੀਜਾ ਬੰਦਾ ਦਰਵਾਜ਼ੇ ਨੂੰ ਸਕੈਨ ਨਹੀਂ ਕਰ ਸਕਦਾ, ਫਿਰ ਇਹ ਤਾਂ ਆਤਮਾ ਹੀ ਹੋਈ। ਉਸਨੇ ਫਿਰ ਭੈਰਵੀ ਵੱਲ ਦੇਖਿਆ। ਭੈਰਵੀ ਉਸਨੂੰ ਅੱਖਾਂ ਪਾੜ ਕੇ ਗੁੱਸੇ ਨਾਲ ਘੂਰ ਰਹੀ ਸੀ। ਉਮਾ ਚੀਕ ਮਾਰ ਕੇ ਪਿੱਛੇ ਹਟਦੀ ਕੰਧ ਨਾਲ ਜਾ ਟਕਰਾਈ। ਭੈਰਵੀ ਨਾਲ ਬਾਕੀ ਦੀ ਅੱਧੀ ਫੋਟੋ ਦੇ ਪਿੱਛੇ ਖੜ੍ਹੀ ਡੋਰਾ ਨੇ ਉਸਨੂੰ ਇਸ਼ਾਰਾ ਕੀਤਾ ਤਾਂ ਉਹ ਉੱਚੀ-ਉੱਚੀ ਹੱਸਣ ਲੱਗੀ। ਹੱਸਦੀ ਹੋਈ ਭੈਰਵੀ ਅੱਗੇ ਹੋ ਕੇ ਨੱਚਣ ਲੱਗੀ। ਉਸਨੂੰ ਭੂਤਾਂ ਦੀ ਤਰ੍ਹਾਂ ਹਾਵ-ਭਾਵ ਬਣਾਉਂਦੀ ਦੇਖ ਉਮਾ ਰੋਣ ਲੱਗੀ। ਭੈਰਵੀ ਨੱਚਦੀ ਹੋਈ ਉੱਥੇ ਪਏ ਸਮਾਨ ਦੀ ਭੰਨ-ਤੋੜ ਕਰਨ ਲੱਗੀ, ਜਿਸ ਦਾ ਖੜਕਾ ਉਮਾ ਨੂੰ ਕੰਬਣ ਲਈ ਮਜਬੂਰ ਕਰਨ ਲੱਗਿਆ। ਉੱਪਰੋਂ ਲੁਕੀ ਹੋਈ ਡੋਰਾ ਲਾਈਟ ਜਗਾਉਣ ਬੁਝਾਉਣ ਤੇ ਲੱਗੀ ਹੋਈ ਸੀ। ਭੈਰਵੀ ਦੇ ਹਾਸੇ ਨਾਲ ਆਪਣਾ ਹਾਸਾ ਰਲਾਉਣ ਲੱਗੀ। ਦੋ ਆਵਾਜ਼ਾਂ ਦੇ ਹਾਸਿਆਂ ਨਾਲ ਉਮਾ ਵੀ ਸੱਚਮੁੱਚ ਉਸ ਨੂੰ ਆਤਮਾ ਸਮਝਣ ਲੱਗੀ। ਪੂਰਾ ਡਰਾਵਨਾ ਮਾਹੌਲ ਬਣ ਚੁੱਕਿਆ ਸੀ। ਇਸ ਤੋਂ ਪਹਿਲਾਂ ਕਿ ਉਮਾ ਬੇਹੋਸ਼ ਹੁੰਦੀ, ਉਸਨੇ ਫਟਾਫਟ ਹੜਬੜਾਹਟ ਨਾਲ ਦਰਵਾਜ਼ਾ ਸਕੈਨ ਕੀਤਾ ਤੇ ਬਿਨਾਂ ਪਿੱਛੇ ਦੇਖੇ ਉੱਥੋਂ ਭੱਜ ਨਿਕਲੀ। ਭੈਰਵੀ ਨੇ ਦੇਖਿਆ ਕਿ ਦਰਵਾਜ਼ਾ ਹਾਲੇ ਬੰਦ ਹੋ ਰਿਹਾ ਸੀ। ਉਹ ਵੀ ਬਿਨਾਂ ਮੌਕਾ ਗਵਾਏ ਆਪਣੇ ਨਾਲ ਡੋਰਾ ਨੂੰ ਲੈ ਕੇ ਦਰਵਾਜ਼ੇ ਵਿੱਚ ਦੀ ਲੰਘ ਗਈ। ਪੌੜੀਆਂ ਚੜ੍ਹ ਉਹ ਵੀ ਹਵੇਲੀ ਅੰਦਰ ਇੱਧਰ-ਉੱਧਰ ਲੁਕ ਗਈਆਂ। ਅੰਦਰ ਧੂੰਆਂ ਤੇ ਸ਼ੋਰ ਹੁੰਦਾ ਦੇਖ ਉਹ ਆਪਣਾ ਮੂੰਹ ਢੱਕ ਲਿਆ ਤੇ ਦੇਖਣਾ ਸ਼ੁਰੂ ਕੀਤਾ ਕਿ ਕੀ ਹੋ ਰਿਹਾ ਹੈ। ਇੱਧਰ-ਉੱਧਰ ਫਿਰਦੀ ਹੇਮਾ ਵੀ ਉਹਨਾਂ ਵਿੱਚ ਆਣ ਟਕਰਾਈ ਤਾਂ ਭੈਰਵੀ ਨੇ ਉਹਨਾਂ ਨੂੰ ਪਛਾਣ ਲਿਆ। ਉਸ ਦੀ ਬਾਂਹ ਫੜ ਕੇ ਆਪਣੇ ਕੋਲੇ ਖੜ੍ਹਾ ਲਿਆ, ਪਰ ਹੇਮਾ ਉਸ ਨੂੰ ਦੇਖ ਡਰ ਗਈ। ਭੈਰਵੀ ਨੇ ਉਸ ਨੂੰ ਦੱਸਿਆ ਕਿ ਉਹ ਭੈਰਵੀ ਹੀ ਹੈ, ਡਰ ਨਾ। ਡੋਰਾ ਨੇ ਉਸ ਨੂੰ ਕੋਲ ਪਏ ਟੇਬਲ ਤੋਂ ਪਾਣੀ ਉਠਾ ਕੇ ਦਿੱਤਾ ਤੇ ਪਰਸ ਤੇ ਲਿਜਾ ਕੇ ਉਸ ਦਾ ਮੂੰਹ ਸਾਫ਼ ਕਰਵਾਇਆ। ਹੇਮਾ ਨੇ ਪੁੱਛਣਾ ਚਾਹਿਆ ਤਾਂ ਭੈਰਵੀ ਨੇ ਕਿਹਾ ਕਿ ਇੰਨਾ ਸਮਾਂ ਨਹੀਂ, ਉਹਨਾਂ ਨੂੰ ਪਹਿਲਾਂ ਦੁਰਗਾ ਤੇ ਉਮਾ ਦਾ ਸਾਹਮਣਾ ਕਰਨਾ ਚਾਹੀਦਾ। ਉਸਨੇ ਹੇਮਾ ਨੂੰ ਕਿਹਾ ਕਿ ਉਹਨਾਂ ਦੇ ਪਰਿਵਾਰ ਵਾਲੇ ਤੇ ਵਿਕਰਮ ਸਭ ਠੀਕ-ਠਾਕ ਨੇ ਤੇ ਬਾਹਰ ਹਨ, ਉਹ ਵੀ ਬਾਹਰ ਹੀ ਚਲੀ ਜਾਵੇ। ਹੇਮਾ ਉਸ ਦੀ ਗੱਲ ਸੁਣ ਕੇ ਖੁਸ਼ ਹੋਈ, ਪਰ ਉਸਨੇ ਜਾਣ ਤੋਂ ਮਨ੍ਹਾ ਕਰ ਦਿੱਤਾ। ਡੋਰਾ ਨੇ ਉਸ ਨੂੰ ਪੁੱਛਿਆ ਕਿ ਹਵੇਲੀ ਵਿੱਚ ਇੰਨੀ ਦੌੜ-ਭੱਜ ਕਿਉਂ ਹੋ ਰਹੀ ਹੈ। ਹੇਮਾ ਨੇ ਉਸ ਨੂੰ ਅੱਗ ਵਾਲੀ ਗੱਲ ਦੱਸੀ ਤਾਂ ਡੋਰਾ ਨੇ ਬਾਹਰ ਵੱਲ ਦੇਖਿਆ ਕਿ ਅੱਗ ਕਾਫੀ ਵੱਧ ਰਹੀ ਸੀ, ਕਿਸੇ ਦੇ ਕੰਟਰੋਲ 'ਚ ਵਾਲੀ ਆਉਣ ਵਾਲੀ ਨਹੀਂ ਸੀ। ਉਸਨੇ ਹੇਮਾ ਤੇ ਭੈਰਵੀ ਨੂੰ ਕਿਹਾ ਕਿ ਅੰਦਰ ਹੀ ਰਹਿਣ, ਉਹ ਜਰਾ ਬਾਹਰ ਹੋ ਕੇ ਆਈ। ਡੋਰਾ ਨੇ ਦੇਖਿਆ ਕਿ ਹਵੇਲੀ ਦਾ ਵੱਡਾ ਗੇਟ ਵੀ ਖੁੱਲ੍ਹ ਚੁੱਕਿਆ ਸੀ। ਉਸਨੇ ਪਹਿਲਾਂ ਘੋੜੇ ਤੇ ਹੋਰ ਜਾਨਵਰਾਂ ਨੂੰ ਜਿੱਥੇ-ਜਿੱਥੇ ਬੰਨ੍ਹਿਆ ਹੋਇਆ ਸੀ, ਉਹਨਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ।
ਸਾਰੇ ਜਾਨਵਰ ਹਵੇਲੀ ਚੋਂ ਬਾਹਰ ਨਿਕਲ ਜੰਗਲ ਵਿੱਚ ਵੜ ਗਏ ਤਾਂ ਉੱਥੇ ਹੀ ਚਰਨ ਲੱਗ ਪਏ। ਧੂੰਏਂ ਦੇ ਰਾਤ ਕਾਰਨ, ਇੱਕ ਧੂੰਆਂ ਸੀ ਇੱਕ ਰਾਤ, ਉਹਦੇ ਕਾਰਨ ਪਤਾ ਨਹੀਂ ਚੱਲ ਸਕਿਆ ਕਿ ਉੱਥੇ ਕੌਣ-ਕੌਣ ਫਿਰ ਰਿਹਾ, ਜਿਸ ਕਾਰਨ ਉਹ ਵੀ ਬੇਖੌਫ ਹੋ ਕੇ ਘੁੰਮਣ ਲੱਗੀ। ਪਹਿਲੀ ਵਾਰ ਉਹ ਬੇਖੌਫ ਹੋ ਕੇ ਹਵੇਲੀ ਅੰਦਰ ਆ ਕੇ ਹੇਮਾ ਤੇ ਭੈਰਵੀ ਨੂੰ ਲੱਭਣ ਲਈ ਉੱਪਰ ਪੌੜੀਆਂ ਚੜ੍ਹ ਗਈ, ਜਿੱਥੇ ਉਹ ਦੋਵੇਂ ਭੈਣਾਂ ਦੁਰਗਾ ਦੇ ਕਮਰੇ ਅੰਦਰ ਦੇਖ ਰਹੀਆਂ ਸਨ। ਅੰਦਰਲਾ ਨਜ਼ਾਰਾ ਦੇਖ ਡੋਰਾ ਵੀ ਉਹਨਾਂ ਨਾਲ ਮਿਲ ਕੇ ਖੁਸ਼ ਹੋਣ ਲੱਗੀ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।